ਮੁੱਖ ਅਫਸਰ ਥਾਣਾ ਨਵੀਂ ਬਾਰਾਂਦਰੀ ਦੀ ਟੀਮ ਨੂੰ ਜਿਹੜੀ ਹੈਗੀ ਆ ਕੱਲ੍ਹ ਇੱਕ ਅਹਿਮ ਸਫਲਤਾ ਮਿਲੀ ਹੈ, ਜਦੋਂ ਕਿ ਮੁੱਖ ਅਫਸਰ ਥਾਣਾ ਨਵਾਂ ਬਾਰਾਂਦਰੀ ਦੀ ਟੀਮ ਵੱਲੋਂ ਇੱਕ ਗੈਂਗ, ਜਿਹੜਾ ਕਿ ਸਨੈਚਰ ਗੈਂਗ ਸੀਗਾ, ਉਹਦੇ ਤਿੰਨ ਜਿਹੜੇ ਹੈਗੇ ਨੇ ਆਪਣੇ ਸਨੈਚਰ ਅਸੀਂ ਗ੍ਰਿਫਤਾਰ ਕੀਤੇ ਹੈ। ਇਹ ਜਿਹੜੇ ਤਿੰਨੋਂ ਹੀ ਬਸਤੀਆਂ ਏਰੀਏ ਦੇ ਰਹਿਣ ਵਾਲੇ ਹੈਗੇ ਨੇ, ਜਿਹੜੇ ਕਿ ਇੱਕ ਆਟੋ ਦੇ ਉੱਤੇ ਆਟੋ ਦੇ ਉੱਤੇ ਇਹ ਮਤਲਬ ਸਨੈਚਿੰਗ ਕਰਦੇ ਸੀਗੇ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਹੋ ਗਈ ਹੈ। ਇਹਨਾਂ ਨੂੰ ਹੋਰ ਪੁੱਛਗਿੱਛ ਵਾਸਤੇ ਅਸੀਂ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
Jalandhar police ਨੇ ਲੁੱਟਾਂ ਖੋਹਾਂ ਤੇ ਸਨੈਚਿੰਗ ਦੇ ਮਾਮਲੇ ਵਿੱਚ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। Jalandhar police ਨੇ ਦੱਸਿਆ ਕਿ ਅਜੀਤ ਕੁਮਾਰ ਪੁੱਤਰ ਜੰਮੂ ਰਾਮ ਵਾਸੀ ਪਿੰਡ ਕੱਕੋਵਾਲ ਥਾਣਾ ਸਦਰ ਐਸਬੀ ਨਗਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਇੱਕ ਆਟੋ ਰਿਕਸ਼ਾ ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ, ਉਸ ਨੂੰ ਨੇੜੇ ਰੋਕਿਆ ਤੇ ਉਸ ਕੋਲੋਂ ਦਸ ਹਜ਼ਾਰ ਰੁਪਏ, ਏਟੀਐਮ ਕਾਰਡ ਅਤੇ ਹੋਰ ਦਸਤਾਵੇਜ਼ਾਂ ਵਾਲਾ ਪਰਸ ਖੋਹ ਲਿਆ ਤੇ ਚਾਕੂ ਨਾਲ ਧਮਕਾਇਆ। ਪੁਲਿਸ ਨੇ ਦੱਸਿਆ ਕਿ ਅਜੀਤ ਕੁਮਾਰ ਦੇ ਖਾਤੇ ਵਿੱਚੋਂ ਤਿੰਨਾਂ ਨੇ ਬਤਾਲੀ ਹਜ਼ਾਰ ਰੁਪਏ ਕਢਵਾ ਲਏ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਾਂਚ ਦੌਰਾਨ ਪੁਲਿਸ ਨੇ ਤਿੰਨ ਮੁਲਜ਼ਮਾਂ ਦੀ ਪਛਾਣ ਹਰਜਿੰਦਰ ਸਿੰਘ ਉਰਫ ਬੱਚਾ ਉਰਫ ਕਾਕਾ ਪੁੱਤਰ ਗੁਰਮੀਤ ਸਿੰਘ ਵਾਸੀ ਐਸ ਐਚ ਐਨ ਡਬਲਿਊ ਐਕਸ ਦੋ ਸੌ ਉੱਨੀ ਬਸਤੀ ਨੇੜੇ ਆਰੀਆ ਕੰਨਿਆ ਸੀਨੀਅਰ ਸੈਕੰਡਰੀ ਸਕੂਲ Jalandhar, ਸੁਨੀਲ ਕੁਮਾਰ ਉਰਫ ਸੋਨੂ ਪੁੱਤਰ ਬੂਟਾ ਰਾਮ ਵਾਸੀ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਤੋਂ ਉਨੱਤੀ ਹਜ਼ਾਰ ਪੰਜ ਸੌ ਰੁਪਏ ਤੇ ਇੱਕ ਆਟੋ ਰਿਕਸ਼ਾ ਅਤੇ ਇੱਕ ਦਾਤ ਬਰਾਮਦ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਨੇ ਸਕਾਈਲਾਰਕ ਚੌਂਕ Jalandhar ਨੇੜੇ ਬ੍ਰਾਂਚ ਕੋਲ ਖੜੇ ਇੱਕ ਸਕੂਟਰ ਵਿੱਚੋਂ ਇੱਕ ਲੱਖ ਸਤਾਸੀ ਹਜ਼ਾਰ ਰੁਪਏ ਚੋਰੀ ਕਰਨ ਦੀ ਗੱਲ ਕਬੂਲ ਕੀਤੀ ਹੈ। ਪੁਲਿਸ ਨੇ ਚੋਰੀ ਹੋਈ ਰਕਮ ਵਿੱਚੋਂ ਇਕਾਨਵੇਂ ਹਜ਼ਾਰ ਪੰਜ ਸੌ ਰੁਪਏ ਬਰਾਮਦ ਕਰ ਲਏ ਹਨ। ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ। Bureau report, Jalandhar Breeze T V.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ, ਕਮਿਸ਼ਨਰ ਪੁਲਿਸ Jalandhar ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਕਿ ਸ਼ਹਿਰ ਦੇ ਵਿੱਚ ਲੁੱਟ-ਖੋਹ ਤੇ ਸਨੈਚਿੰਗ ਦੀ ਜਿਹੜੀ ਵਾਰਦਾਤ ਹੋ ਰਹੀ ਸੀ, ਉਹਨਾਂ ਦੇ ਠੱਲ ਪਾਉਣ ਲਈ, ਉਹਨਾਂ ਸਨੈਚਰਸ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਇੱਕ ਅਸੀਂ ਇਹ ਮੁਹਿੰਮ ਚਲਾਈ ਸੀ। ਇਸੇ ਮੁਹਿੰਮ ਦੇ ਤਹਿਤ ਮੁੱਖ ਅਫਸਰ ਥਾਣਾ ਨਵੀਂ ਬਾਰਾਂਦਰੀ ਦੀ ਟੀਮ ਨੂੰ ਜਿਹੜੀ ਹੈਗੀ ਆ ਕੱਲ੍ਹ ਇੱਕ ਅਹਿਮ ਸਫਲਤਾ ਮਿਲੀ ਹੈ, ਜਦੋਂ ਕਿ ਮੁੱਖ ਅਫਸਰ ਥਾਣਾ ਨਵਾਂ ਬਾਰਾਂਦਰੀ ਦੀ ਟੀਮ ਵੱਲੋਂ ਇੱਕ ਗੈਂਗ, ਜਿਹੜਾ ਕਿ ਸਨੈਚਰ ਗੈਂਗ ਸੀਗਾ, ਉਹਦੇ ਤਿੰਨ ਜਿਹੜੇ ਹੈਗੇ ਨੇ ਆਪਣੇ ਸਨੈਚਰ ਅਸੀਂ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦੇ ਨਾਮ ਕ੍ਰਮਵਾਰ ਹਰਜਿੰਦਰ ਸਿੰਘ ਬੱਚਾ, ਸੁਨੀਲ ਕੁਮਾਰ ਤੇ ਆਕਾਸ਼ ਕੁਮਾਰ। ਇਹ ਜਿਹੜੇ ਤਿੰਨੋਂ ਹੀ ਬਸਤੀਆਂ ਏਰੀਏ ਦੇ ਰਹਿਣ ਵਾਲੇ ਹੈਗੇ ਨੇ, ਜਿਹੜੇ ਕਿ ਇੱਕ ਆਟੋ ਦੇ ਉੱਤੇ ਆਟੋ ਦੇ ਉੱਤੇ ਇਹ ਮਤਲਬ ਸਨੈਚਿੰਗ ਕਰਦੇ ਸੀਗੇ ਤੋ ਇਹਨਾਂ ਨੇ ਜਿਹੜੀ ਮਿਤੀ ਇੱਕ ਪੰਜ ਚੌਵੀ ਦੀ ਇਹ ਨੂੰ ਇੱਕ ਵਾਰਦਾਤ ਕੀਤੀ ਸੀਗੀ, ਪੁਲਿਸ ਲਾਈਨ ਰੋਡ ਦੇ ਉੱਤੇ ਇੱਕ ਅਜੀਤ ਸਿੰਘ ਨਾਮ ਦੇ ਬੰਦੇ ਦਾ ਹੈਗਾ ਪਰਸ ਸਨੈਚ ਕੀਤਾ ਸੀਗਾ, ਪਰ ਉਸ ਟਾਈਮ ਉਹਦੇ ਪਰਸ ਦੇ ਵਿੱਚ ਕੋਈ ਦਸ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਸੀਗੀ ਔਰ ਉਹਦਾ ਏ ਟੀ ਐਮ ਕਾਰਡ ਵਗੈਰਾ ਸੀਗਾ। ਤੋਂ ਬਾਅਦ ਵਿੱਚ ਇਹਨਾਂ ਨੇ ਉਹ ਏ ਟੀ ਐਮ ਕਾਰਡ ਦੇ ਨੂੰ ਯੂਜ਼ ਕਰਕੇ ਪੰਤਾਲੀ ਹਜ਼ਾਰ ਰੁਪਈਆ ਉਹਦੇ ਜਿਹੜਾ ਹੈਗਾ ਖਾਤੇ ਦੇ ਵਿੱਚੋਂ ਵੀ ਕਢਵਾਇਆ ਸੀਗਾ। ਤੋ ਇਹ ਜਿਹੜੀ ਵਾਰਦਾਤ ਹੈਗੀ ਅਠਾਨਵੇਂ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਸਾਡੇ ਕੱਲ੍ਹ ਪੰਜ ਪੰਜ ਨੂੰ ਇਹ ਵਾਰਦਾਤ ਟਰੇਸ ਹੋਈ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਪ੍ਰਾਇਮਰੀ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਤੋ ਇੱਕ ਵਾਰਦਾਤ ਇਹਨਾਂ ਨੇ ਤਿੰਨ ਪੰਜ ਨੂੰ ਤਿੰਨ ਪੰਜ ਚੌਵੀ ਨੂੰ ਜਿਹੜੀ ਹੈਗੀ ਆ ਐਸ ਬੀ I bank ਦੀ ਜਿਹੜੀ ਮੇਨ ਬ੍ਰਾਂਚ ਹੈਗੀ ਆ ਸਰਕਟ ਹਾਊਸ ਦੇ ਆਪੋਜ਼ਿਟ, ਉੱਥੋਂ ਇਹਨਾਂ ਨੇ ਦੋ ਲੱਖ ਰੁਪਈਆ ਇੱਕ ਐਕਟਿਵਾ ਸਕੂਟਰ ਦੇ ਵਿੱਚੋਂ ਚੋਰੀ ਕੀਤਾ ਸੀ। ਉਹ ਵੀ ਵਾਰਦਾਤ ਇਹਨਾਂ ਨੇ ਮੰਨੀ ਹੈਗੀ ਆ। ਤੋ ਟੋਟਲ ਜਿਹੜੀ ਹੁਣ ਤੱਕ ਦੀ ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੋਈ ਹੈ, ਜਿਹੜੀ ਕਿ ਥਾਣਾ ਬਾਰਾਂਦਰੀ ਦੀ ਵਾਰਦਾਤ ਹੈਗੀ ਆ, ਉਹਦੇ ਵਿੱਚ ਟੋਟਲ ਸਾਡੇ ਕੋਲ ਬਵੰਜਾ ਹਜ਼ਾਰ ਰੁਪਈਆ ਜਿਹੜਾ ਦੇ ਵਿੱਚ ਲਾਸ ਹੋਇਆ ਸੀਗਾ, ਉਹ ਉਹਦੇ ਵਿੱਚੋਂ ਕੋਈ ਉਨੱਤੀ ਹਜ਼ਾਰ ਪੰਜ ਸੌ ਰੁਪਏ ਦੀ ਸਾਨੂੰ ਰਿਕਵਰੀ ਹੋਈ ਹੈ। ਔਰ ਜਿਹੜੀ ਦੂਸਰੀ ਵਾਰਦਾਤ ਸੀਗੀ ਜਿਹਦੇ ਵਿੱਚ ਦੋ ਲੱਖ ਰੁਪਈਆ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇਕਾਨਵੇਂ ਹਜ਼ਾਰ ਪੰਜ ਸੌ ਰੁਪਏ ਦੀ ਜਿਹੜੀ ਰਿਕਵਰੀ ਹੋ ਗਈ ਹੈ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਹੋ ਗਈ ਹੈ। ਇਹਨਾਂ ਨੂੰ ਹੋਰ ਪੁੱਛਗਿੱਛ ਵਾਸਤੇ ਅਸੀਂ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਹਾਸਲ ਕਰਾਂਗੇ।